ਵੜ ਜਾਓ, ਵੜ ਜਾਓ, ਸੀਟਾਂ ਮੰਨ ਲਓ, ਮੁੜ ਕੇ ਲੱਭਦੀਆਂ ਹੁੰਦੀਆਂ।
ਸੋ ਜੀ, ਪ੍ਰੀਮੀਅਰ ਸੀ ਅੱਜ ਫਿਲਮ Kudi Haryane Val Di, ਜਾਂ ਕਹਿ ਲਈਏ ਛੋਰੇ ਹਰਿਆਣੇ ਵਾਲੀ ਦੀ। ਸੋ ਸਾਨੂੰ ਤਾਂ ਘਣੀ ਸੁਥਰੀ ਲੱਗੀ ਆ। ਮੈਂ ਜੇ ਸੌਰੀ ਗਲਤ ਵਰਡ ਬੋਲਿਆ ਹੋਵੇ ਤਾਂ ਮੈਨੂੰ ਜਿਹੜੀ ਮਾਫੀ ਦਿੱਤੀ ਜਾਵੇ, ਬਟ ਵਾਕਈ ਯਾਰ ਮਜ਼ਾ ਆ ਗਿਆ ਫਿਲਮ ਵੇਖ ਕੇ। ਫਿਲਮ ਤੁਹਾਨੂੰ ਹਸਾਉਂਦੀ ਬਹੁਤ ਹੈ। ਫਿਲਮ ਦੇ ਵਿੱਚ ਜਿਹੜਾ ਹੈ ਹਰ ਇੱਕ ਇਮੋਸ਼ਨ ਹੈ ਔਰ ਤੁਹਾਨੂੰ ਰਵਾਏਗੀ ਵੀ ਫਿਲਮ। ਔਰ ਫਿਲਮ ਦੀ ਜੇ ਸਟੋਰੀ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੈ ਕਿ ਪਹਿਲਵਾਨਾਂ ਦੇ ਘਰ ਦੀ ਗੱਲ ਚੱਲ ਰਹੀ ਹੈ। ਮੁੰਡਾ ਜਿਹੜਾ ਪੰਜਾਬੀ ਜੱਟ ਤੇ ਕੁੜੀ ਹਰਿਆਣੇ ਵਾਲ ਦੀ ਹੈ, ਯਾਨੀ ਕਿ ਜਾਟਣੀ ਹੈ। ਸੋ ਇਹ ਜੱਟ ਤੇ ਜਾਟਣੀ ਕਿਵੇਂ ਮਿਲਦੇ ਆ, ਕਿਵੇਂ ਇਹਨਾਂ ਦੀ ਪਿਆਰ ਦੀ ਕਹਾਣੀ ਅੱਗੇ ਵੱਧਦੀ ਹੈ, ਇੱਕ ਕਨਫਿਊਜ਼ਨ ਕ੍ਰੀਏਟ ਹੁੰਦੀ ਹੈ। ਐਂਡ ਕਿੱਦਾਂ ਤੁਸੀਂ ਟ੍ਰੇਲਰ 'ਚ ਸੁਣਿਆ ਹੋਵੇਗਾ ਲਾਲੀ, ਲਾਲੀ ਇੱਕ ਮੇਨ ਐਲੀਮੈਂਟ ਪਾਇਆ ਹੋਇਆ, ਬਟ ਇਹ ਲਾਲੀ ਜਿਹੜੀ ਹੈ ਨਾ, ਉਹ ਕਿਵੇਂ ਸਾਰਿਆਂ ਨੂੰ ਘੁਮਾਉਂਦੀ ਹੈ ਇੱਕ ਦੂਜੇ ਦੇ ਪਿੱਛੇ, ਉਹ ਵੀ ਵੇਖਣ ਵਾਲੀ ਚੀਜ਼ ਹੈ। ਸੋ ਮੈਨੂੰ ਲੱਗਦਾ ਹੈ ਕਿ ਫਿਲਮ ਦੀ ਸਟੋਰੀ, ਫਿਲਮ ਦੇ ਗਾਣੇ ਜਾਂ ਫਿਲਮ ਦੀ ਡਾਇਰੈਕਸ਼ਨ, ਹਰ ਚੀਜ਼ ਜਿਹੜੀ ਹੈ, ਫਿਲਮ ਦੇ ਡਾਇਲੌਗਸ ਈਵਨ ਬਹੁਤ ਸੋਹਣੇ ਹੈ, ਬਹੁਤ ਸੋਹਣੇ ਤਰੀਕੇ ਨਾਲ ਲਿਖੀ ਗਈ ਹੈ। ਬਹੁਤ ਸਾਰੇ ਲੋਕੀ ਜਿਹੜੇ ਆ ਇੱਥੇ ਆਏ ਹੋਏ ਸੀ, ਖਾਸ ਕਰ ਹਰਿਆਣੇ ਤੋਂ ਆਏ ਹੋਏ ਸੀ, ਜਿਹੜੇ ਕਿ ਜਿਨ੍ਹਾਂ ਦੇ ਘਰ ਇਹ ਫਿਲਮ ਸ਼ੂਟ ਹੋਈ ਹੈ, ਉਹ ਵੀ ਇੱਥੇ ਪਹੁੰਚੇ ਹੋਏ ਸੀ ਆਪਣੇ ਪਰਿਵਾਰ ਦੇ ਸਮੇਤ। ਸੋ ਉਹਨਾਂ ਨੇ ਵੀ ਆਪਣੇ ਐਕਸਪੀਰੀਅੰਸ ਜਿਹੜੇ ਆ ਉਹ ਸ਼ੇਅਰ ਕੀਤੇ ਹੈ ਕਿ ਕਿਵੇਂ ਦੀ ਉਹਨਾਂ ਨੂੰ ਫਿਲਮ ਲੱਗੀ ਹੈ ਤੇ ਉਹਨਾਂ ਦਾ ਐਕਸਪੀਰੀਅੰਸ ਕੀ ਸੀਗਾ ਇਸ ਫਿਲਮ ਦੇ ਵਿੱਚ, ਇਸ ਫਿਲਮ ਦਾ ਪਾਰਟ ਹੋਣਾ ਜਾਂ ਆਪਣੇ ਘਰ ਦੇ ਵਿੱਚ ਸ਼ੂਟ ਜਿਹੜੀ ਹੈ ਹੁੰਦੀ ਵੇਖਣਾ। ਸੋ ਫਿਲਮ Kudi Haryane Val Di ਅੱਜ ਪ੍ਰੀਮੀਅਰ ਹੋ ਚੁੱਕਿਆ ਹੈ। ਕੱਲ ਇਹ ਫਿਲਮ ਜਿਹੜੀ ਹੈ ਫਾਈਨਲੀ 14 ਜੂਨ ਨੂੰ ਰਿਲੀਜ਼ ਹੋਣ ਵਾਲੀ ਹੈ। ਬਹੁਤ ਉਮੀਦਾਂ ਹੈ ਦਰਸ਼ਕਾਂ ਨੂੰ ਇਸ ਫਿਲਮ ਤੋਂ। ਕੱਲ ਮੁੰਬਈ ਪ੍ਰੀਮੀਅਰ ਸੀ, ਅੱਜ ਮੋਹਾਲੀ ਦੇ ਵਿੱਚ ਹੈ। ਸੋ ਮੀਡੀਆ ਵੱਲੋਂ ਤੇ ਲੋਕ ਜਿਹੜੀ ਹੈ ਬਹੁਤ ਪਸੰਦ ਕੀਤੀ ਜਾ ਰਹੀ ਹੈ। ਜਿਹੜੇ ਇੱਥੇ ਲੋਕੀ ਪਹੁੰਚੇ ਹੋਏ ਸੀ, ਉਹਨਾਂ ਦੇ ਰਿਵਿਊਜ਼ ਤਾਂ ਬਹੁਤ ਸੋਹਣੇ ਹੈ, ਬਟ ਹੁਣ ਇਹ ਵੇਖਾਂਗੇ ਕਿ ਜਦੋਂ ਇਹ ਫਿਲਮ ਕੱਲ ਰਿਲੀਜ਼ ਹੋਏਗੀ, ਲੋਕਾਂ ਦੇ ਦਿਲਾਂ ਵਿੱਚ ਧੱਕ ਪਾਊਗੀ ਕਿ ਨਹੀਂ। ਬਟ ਮੈਨੂੰ ਲੱਗਦਾ ਕਿ ਸ਼ਾਇਦ ਧੱਕ ਪਾ ਜਾਊਗੀ, ਕਿਉਂਕਿ ਬਹੁਤ ਸੋਹਣੀ ਫਿਲਮ ਹੈ। ਬਟ ਉਹ ਸਭ ਤੁਹਾਨੂੰ ਦੇਖਣ ਦੇ ਲਈ, ਆਪਣੇ ਰਿਵਿਊਜ਼ ਦੇਣ ਦੇ ਲਈ ਤੁਹਾਨੂੰ ਜਾਣਾ ਪੈਣਾ ਹੈ ਫਿਲਮ ਦੇਖਣ ਲਈ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ। ਬਟ ਫਿਲਹਾਲ ਜਿਹੜੇ ਇੱਥੇ ਆਰਟਿਸਟ ਪਹੁੰਚੇ ਹੋਣਗੇ, ਉਹਨਾਂ ਨਾਲ ਤੁਹਾਡੀ ਗੱਲਬਾਤ ਜਿਹੜੀ ਹੈ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੀ ਔਰ ਜਿਹੜਾ ਪੂਰਾ ਪ੍ਰੀਮੀਅਰ ਦਾ ਇਹ ਜਿਹੜਾ ਇਵੈਂਟ ਹੈ ਉਹ ਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੀ। ਸੋ ਚੱਲਦੇ ਹਾਂ ਅੰਦਰ, ਵੇਖਦੇ ਹਾਂ ਕੀ ਚੱਲ ਰਿਹਾ ਹੈ।
ਬਸ ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਧੰਨਵਾਦ, ਤੁਸੀਂ ਸਮੇਂ 'ਚੋਂ ਸਮਾਂ ਕੱਢ ਕੇ ਆਏ ਹੋ, ਰਾਈਟ, ਤੇ ਇੰਨੀ ਗਰਮੀ 'ਚ ਆਏ ਹੋ ਖਾਸ ਤੌਰ ਤੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਸਾਰਿਆਂ ਨੇ ਫਿਲਮ ਵੇਖ ਲਈ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਮਤਲਬ ਇਹੋ ਰਿਕੁਐਸਟ ਕਰਦਾ ਵੀ ਕੱਲ ਨੂੰ ਜਦੋਂ ਤੁਸੀਂ ਥੀਏਟਰਸ ਦੇ ਵਿੱਚ ਵੀ ਜਾਣਾ ਹੈ ਤੇ ਜਿੱਥੇ ਜਿੱਥੇ ਵੀ ਤੁਸੀਂ ਜਾਣਾ, ਤੁਸੀਂ ਉਹਨਾਂ ਤੋਂ ਜੈਨੂਇਨ ਰਿਵਿਊਜ਼ ਆ ਜਿਹੜੇ ਲੋਕਾਂ ਦੇ, ਉਹ ਤੁਸੀਂ ਲੋਕਾਂ ਤੱਕ ਪਹੁੰਚਾਉਣੇ ਆ। ਜਿਵੇਂ ਵੀ ਉਹਨਾਂ ਨੂੰ ਲੱਗੂ, ਜੇ ਕੋਈ ਖਰਾਬੀ ਲੱਗਦੀ ਹੈ, ਕੋਈ ਵੀ ਪ੍ਰੋਬਲਮ, ਉਹ ਵੀ ਸਾਡੇ ਤੱਕ ਤੁਸੀਂ ਖਾਸ ਤੌਰ ਤੇ ਪਹੁੰਚਦੀ ਕਰੋ ਵੀ ਗਾਂਹ ਨੂੰ ਅਸੀਂ ਉਹ ਚੀਜ਼ਾਂ ਨੂੰ ਰਿਕਵਰ ਕਰੀਏ। ਤੇ ਸੋਨਮ ਜੀ, ਕਿਵੇਂ ਲੱਗੇ ਤੁਹਾਨੂੰ? ਆ ਹਾ ਹਾ ਹਾ, 2 ਲੱਖ ਰੁਪਇਆ ਹੋ ਗਿਆ।
ਇੱਕ ਬੜਾ ਰਿਸਕ ਲੈ ਕੇ ਇਦਾਂ ਦਾ ਪ੍ਰੋਜੈਕਟ ਬਣਾਇਆ ਤਾਂ ਆਡੀਅੰਸ ਤੱਕ ਪਹੁੰਚੇ ਇਹ ਫਿਲਮ ਤੇ ਉਹ ਜ਼ਰੂਰ ਦੇਖਣ। ਬਟ ਮੈਨੂੰ ਪਰਸਨਲੀ ਬਹੁਤ ਹੀ ਬਹੁਤ ਵਧੀਆ ਲੱਗਿਆ ਇਹ ਪਰਫਾਰਮ ਕਰਕੇ ਔਰ ਇੰਨੇ ਕਮਾਲ ਦੇ ਆਰਟਿਸਟਾਂ ਨਾਲ ਕੰਮ ਕਰਕੇ।
ਮੈਂ ਤਾਂ ਜੀ ਗੱਲਾਂ ਤਿੰਨ ਚਾਰ ਕਹਿਣੀ ਹੈ। ਪਹਿਲੀ ਗੱਲ ਇਹ ਹੈ ਵੀ ਐਮੀ ਤੇ ਸੋਨਮ ਐ ਲੱਗਦਾ ਜਿਵੇਂ ਧਰਮਿੰਦਰ ਤੇ ਹੇਮਾ ਮਾਲਨੀ ਤੁਰੇ ਫਿਰਦੇ ਆ। ਇਹ ਸੱਚ ਹੈ। ਇਹ ਮੈਂ ਨਾ ਗੱਲ ਨਹੀਂ ਕਰਦਾ ਹੁੰਦਾ ਬਈ ਐਵੇਂ ਗੱਲ ਕਰਤੀ ਤੇ ਕਿਸੇ ਨੂੰ ਪੰਪ ਚਾਹਤਾ। ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ। ਪੰਜਾਬੀ ਵਾਸਤੇ ਬਹੁਤ ਵੱਡੀ ਗੱਲ ਹੈ। ਦੂਜੀ ਗੱਲ ਬਈ, ਮੈਂ ਹਜੇ ਕਲਾਕਾਰ ਦਾ ਕੰਮ ਕਰ, ਓਏ ਗੱਲ ਸੁਣ ਮੇਰੀ ਬਾਬਾ, ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਐਸੀ ਜਵਾਨੀ ਦੇ ਵਿੱਚ, ਮੇਰੀ ਇਹ ਜਵਾਨੀ ਦੇ ਵਿੱਚ ਮੈਨੂੰ ਐਸੇ ਜਵਾਨ ਐਕਟਰ ਨਾਲ ਕੰਮ ਕਰਨਾ ਪੈ ਰਿਹਾ। ਦੂਜੀ ਗੱਲ ਆ ਵੀ ਮੇਰੀ ਹੀਰੋ ਨੇ, ਕੋਈ ਐਸੀ ਗੱਲ ਨਹੀਂ, ਇਹ ਕਹਿੰਦੇ ਮੰਮੀ। ਅੱਛਾ, ਜਿਹੜੀ ਸਭ ਤੋਂ ਕਮਾਲ ਦੀ ਗੱਲ ਹੈ, ਬੜੀਆਂ ਫਿਲਮਾਂ ਕੀਤੀਆਂ, ਇਹੋ ਜਿਹਾ ਪ੍ਰੋਡਿਊਸਰ ਨਹੀਂ ਟੱਕਰਿਆ, ਇੰਨਾ ਵਧੀਆ ਬੰਦਾ। ਲਾ ਮੈਂ ਕਮਾਲ ਦੀ ਗੱਲ ਸੁਣਿਆ, ਸੁਣਿਆ, ਸੁਣਿਆ ਗੱਲ, ਮੇਰੀ ਪੇਮੈਂਟ ਮੈਨੂੰ ਪਤਾ ਨਹੀਂ ਆ ਗਈ ਹੋਊਗੀ। ਕਦੇ ਇਹੋ ਜਿਹਾ ਪ੍ਰੋਡਿਊਸਰ ਸੁਣਿਆ ਨਹੀਂ ਤੁਸੀਂ? ਮੈਂ ਭੁੱਲ ਭੱਲ ਗਿਆ ਭਾਈ। ਤੇ ਮੈਨੂੰ ਫੋਨ ਆਇਆ ਪਵਨ ਜੀ ਦਾ, ਕਹਿੰਦੇ ਯੋਗਰਾਜ ਜੀ, ਤੁਹਾਡੀ ਪੇਮੈਂਟ ਆ ਰਹੀ ਹੈ। ਮੈਂ ਬੜਾ ਡਾਂਟਿਆ ਸਾਰਿਆਂ ਨੂੰ ਵੀ ਯੋਗਰਾਜ ਸਿੰਘ ਦੀ ਪੇਮੈਂਟ ਕਿਉਂ ਨਹੀਂ ਗਈ। ਇਹ ਪਹਿਲੀ ਵਾਰੀ 52 ਸਾਲਾਂ 'ਚ ਮੈਨੂੰ ਐਸਾ ਸ਼ਖਸ ਆ, ਦਿਸ ਸਨ ਆਫ ਮਾਈਨ, ਜਿਹਨੇ ਮੈਨੂੰ ਯਾਦ ਕਰਾਇਆ ਤੇ ਮੇਰੀ ਪੇਮੈਂਟ ਭੇਜੀ। ਇਹ ਪੰਜਾਬੀ ਇੰਡਸਟਰੀ ਤੇ ਸਾਰੀ ਇੰਡਸਟਰੀ ਅਜੂਬਾ। ਗੱਲ ਪੈਸੇ ਦੀ ਨਹੀਂ, ਗੱਲ ਇੱਕ ਆਨਰ ਦੀ ਹੈ। ਤੇ ਬਾਕੀ ਆਹ ਡਾਰਲਿੰਗ ਹੈ ਨਾ ਜਿਹੜਾ, ਇਹਦਾ ਮੈਂ ਬੜਾ ਹੀ ਫੈਨ ਆ। And these kind of characters, I'm so happy. Thank you so much ਤੁਹਾਡੇ ਪ੍ਰੈਸ ਵਾਲਿਆਂ ਦਾ। ਐਸੀ ਵਧੀਆ ਫਿਲਮ ਮੇਰਾ ਖਿਆਲ ਬਹੁਤ ਹੀ ਘੱਟ ਬਣਦੀ ਹੈ ਔਰ ਐਮੀ ਨੂੰ ਦੇਖ ਕੇ ਤਾਂ ਹਮੇਸ਼ਾ ਮੈਨੂੰ ਇਹੀ ਲੱਗਦਾ, ਹਮ ਵੀ ਕਭੀ ਐਸੇ ਥੇ।
ਤੇ ਅਸੀਂ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਆਪਣੀ ਟੀਮ ਚੋਂ ਬਹੁਤ ਜਣਿਆਂ ਨੂੰ ਅਸੀਂ ਇਸ ਮਿਸ ਕਰ ਰਹੇ ਹਾਂ। ਕਾਫੀ ਬੰਦੇ ਨਹੀਂ ਆ ਪਾਏ। ਸਾਡੇ ਆਨਰੇਬਲ ਡਾਇਰੈਕਟਰ ਸਾਹਿਬ ਤੇ ਰਾਈਟਰ ਸਾਹਿਬ ਰਕੇਸ਼ ਭਾਜੀ ਨਹੀਂ ਆਏ, ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ। ਸਾਡੇ ਬਹੁਤ ਸਤਿਕਾਰਯੋਗ ਨੇ, ਪਿਆਰੇ ਵੀਰ ਨੇ, ਕਿਉਂਕਿ ਉਹਨਾਂ ਦੀ ਦੂਜੇ ਪਾਸੇ ਫਿਲਮ ਚੱਲ ਰਹੀ ਹੈ ਅਮਰਿੰਦਰ ਭਾਈ ਨਾਲ, ਜਿਹੜੇ ਕਿ ਬਹੁਤ ਘੱਟ ਕੰਮ ਕਰਦੇ ਨੇ, ਉਹਨਾਂ ਨੇ ਫਿਲਮਾਂ ਬਣਾਉਣੀਆਂ, ਰਾਈਟ? ਤੇ ਬਾਕੀ ਹਰਦੀਪ ਗਿੱਲ ਸਾਹਿਬ ਸਾਡੀ ਹੋਰ ਵੀ ਖਾਸ। ਮੱਟੂ ਨਹੀਂ ਆਇਆ ਯਾਰ, ਮੱਟੂ ਕਿੱਥੇ ਆ?
ਹਾਂ, ਮੱਟੂ ਵੀ ਨਹੀਂ ਆਇਆ।
ਮੱਟੂ ਵੀ ਨਹੀਂ ਆਇਆ। ਖਰੇ ਉਹਨੂੰ ਭੁੱਲ ਪਲ ਨਹੀਂ ਗਿਆ ਆਪਾਂ ਕਹਿਣਾ।
ਮੱਟੂ ਨੂੰ ਕੁੜੀ ਮਿਲ ਗਈ, ਉਹ ਚਲਾ ਗਿਆ।
ਆਹੋ ਹਾਂ, ਤੇ ਦੌੜਨਾ ਗਿਆ ਹੋਵੇ। ਸੋ ਅਸੀਂ ਸਾਰਿਆਂ ਨੂੰ ਮਿਸ ਕਰਦੇ ਹਾਂ, ਆਪਣੀ ਸਾਰੀ ਟੀਮ ਨੂੰ। ਤੇ I hope ਤੁਸੀਂ ਮਤਲਬ ਜੋ ਜਿਵੇਂ ਜਿਵੇਂ ਤੁਹਾਨੂੰ ਲੱਗਿਆ, I hope ਤੁਸੀਂ ਉਵੇਂ ਉਵੇਂ ਲਿਖੋ, ਉਵੇਂ ਉਵੇਂ ਬੋਲ ਕੇ ਪਾਇਓ ਤੇ ਸਾਰੇ ਲੋਕਾਂ ਨੂੰ ਦੱਸਿਓ। ਤੇ ਕੱਲ ਜਿਹੜੀ ਫਿਲਮ ਆ ਵਰਲਡ ਵਾਈਡ, ਹੁਣ might be I don't know ਵੀ ਅੱਜ ਕੌਣ ਕੌਣ ਰਿਲੀਜ਼ ਕਰੂਗਾ, ਕੱਲ ਨੂੰ 14 ਤਰੀਕ ਨੂੰ ਫਿਲਮ ਵਰਲਡ ਵਾਈਡ ਰਿਲੀਜ਼ ਹੋ ਜਾਣੀ ਆ। I hope ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ। ਜੇ ਨਹੀਂ ਲੱਗੀ ਤਾਂ ਵੀ ਦੱਸਿਓ, ਗਾਂਹ ਨੂੰ ਵਧੀਆ ਮਿਹਨਤ ਕਰਕੇ ਫਿਰ ਰਿਲੀਜ਼ ਕਰਾਂਗੇ ਕੁਛ ਨਾ ਕੁਛ। ਤੇ ਬਾਕੀ ਕੋਈ ਐਨੀ ਸਵਾਲ? ਜੀ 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 ਮੈਂ ਹਰੇਕ 'ਚ ਹੀ ਲੱਭਦਾ। ਨਹੀਂ, ਮੇਰਾ ਵੀਰੇ ਆਲਮੋਸਟ ਕੈਰੈਕਟਰ ਵਾਈਜ਼ ਨਾ, ਜਿਵੇਂ ਮੈਂ ਟਰਾਈ ਕਰਦਾ, ਜਿਵੇਂ ਮੈਨੂੰ ਪਿਆਰ ਵੀ ਦਿੱਤਾ ਜਾਂਦਾ ਹੈ ਇਸੇ ਚੀਜ਼ ਕਰਕੇ ਕਿ ਮੈਨੂੰ ਮਤਲਬ ਐਂ ਲੱਗਦਾ ਵੀ ਮੈਂ ਐਕਟਿੰਗ ਨਹੀਂ ਕਰਦਾ ਕਾਈਂਡ ਆਫ। ਤੇ ਉਹੀ ਨਿੱਕਾ ਜੈਲਦਾਰ, ਸ਼ਿਵਾ ਜਾਂ ਸ਼ਿਵਜੋਤ ਲਾ ਲਓ, ਸਾਰੀਆਂ ਫਿਲਮਾਂ ਦੇ ਕਰੈਕਟਰਸ ਆਲਮੋਸਟ ਮੈਨੂੰ ਆਪਣੇ ਵਰਗੇ ਲੱਗਦੇ ਨੇ, ਕਿਉਂਕਿ ਜਿਹੋ ਜਿਹਾ ਮੈਂ ਨੇਚਰ ਦੇ ਵਿੱਚ ਹੈਗਾ, ਮੈਨੂੰ ਉਹ ਕੋਈ ਨਾ ਕੋਈ ਤਾਂ ਚੀਜ਼ ਬਾਹਰ ਆਈ ਜਾਂਦੀ ਹੈ। ਹੁਣ ਇਹ ਨਾ ਕਿ ਮੈਂ ਆਪਦੀ ਰੀਅਲ ਲਾਈਫ 'ਚ ਵੀ ਕੁੜੀਆਂ ਲੱਭਦਾ ਫਿਰਦਾ, ਇਹੋ ਜਿਹਾ ਕੋਈ ਨਹੀਂ। ਮੈਂ ਵਿਆਹਿਆ ਵਰਿਆ ਹੁਣ, ਕੋਈ ਮਸਲਾ ਨਹੀਂ ਐਡਾ। ਨਹੀਂ, ਇਹ ਤਾਂ ਛੋਟੇ ਹੁੰਦੇ ਕਰਦੇ ਰਹੇ ਆ, ਮੈਨੂੰ ਹੀ ਵਕਤ ਪਿਆ ਸੀ। ਇਹਨਾਂ ਨੂੰ ਤਾਂ ਹਿਸਾਬ ਕਿਤਾਬ ਹੈਗਾ ਸੀ, ਇਹਨਾਂ ਨੂੰ ਤਾਂ ਆਉਂਦੀ ਸੀ ਥੋੜੀ ਬਹੁਤੀ। ਅਸੀਂ ਗੁੱਲੀ ਡੰਡੇ ਦੇ ਕ੍ਰਿਕਟ ਵਾਲੇ ਸੀ, ਸਾਡੇ ਤੇ ਕੁਸ਼ਤੀ ਨੇੜੇ ਤੇੜੇ ਵੀ ਨਹੀਂ। ਕੁਸ਼ਤੀ ਤਪੱਸਿਆ ਆ, ਬਹੁਤ ਵੱਡੀ ਚੀਜ਼ ਆ।
ਵਧੀਆ, ਕਿਵੇਂ ਦੀ ਲੱਗੀ ਫਿਲਮ?
ਫਿਲਮ ਬਹੁਤ ਵਧੀਆ ਹੈ ਤੇ ਤੁਸੀਂ ਵੀ ਸਾਰੇ ਦੇਖ ਕੇ ਆਓ।
ਮਿਊਜ਼ਿਕ ਬਹੁਤ ਖਾਸ ਸੀਗਾ ਇਸ ਫਿਲਮ ਦਾ, ਤੁਹਾਨੂੰ ਕਿਵੇਂ ਦਾ ਲੱਗਿਆ ਔਰ ਕਲਚਰ ਕਿਵੇਂ ਦਾ ਲੱਗਿਆ ਜਿਹੜਾ ਪੂਰਾ ਦਿਖਾਇਆ?
ਹਾਂ, ਨਹੀਂ ਨਹੀਂ, ਬੜਾ ਬਹੁਤ ਵਧੀਆ।
ਔਰ ਖਾਸ ਕਰ ਕਹਿੰਦੇ ਕਿ ਆਪਣੀ ਕਲਚਰ ਉਹ ਪੂਰੀ ਹਰਿਆਣੇ ਸ਼ਿੰਕ ਹੋਈ ਹੈ।
ਕਮਾਲ ਕਮਾਲ, ਬਹੁਤ। ਬਿਲਕੁਲ ਬਿਲਕੁਲ, ਬਹੁਤ ਸੋਹਣੀ ਆ ਬਹੁਤ। ਸੋਨਮ ਹੋਣਾ ਦੀ ਹਰਿਆਣਵੀ ਬੜੀ ਸੋਹਣੀ, ਵਧੀਆ ਹਰਿਆਣਵੀ ਬੋਲੀ ਆ ਉਹਨਾਂ ਨੇ ਤੇ ਤੁਸੀਂ ਸਾਰੇ ਦੇਖ ਕੇ ਆਓ, ਵਧੀਆ ਲੱਗੂਗੀ ਫਿਲਮ।
ਦੀਦਾਰ ਗਿੱਲ ਸਾਡੇ ਨਾਲ ਮੌਜੂਦ ਨੇ। ਦੀਦਾਰ, ਤੁਹਾਡਾ ਕੈਰੈਕਟਰ ਬਹੁਤ ਮਜ਼ੇਦਾਰ ਸੀਗਾ, ਮਜ਼ਾ ਆ ਗਿਆ। ਕਿਵੇਂ ਦੀ ਲੱਗੀ ਸਾਰਿਆਂ ਨਾਲ ਬੈਠ ਕੇ ਅੱਜ ਫਿਲਮ ਵੇਖੀ?
Thank you ਜੀ। ਸੋ ਬਹੁਤ ਵਧੀਆ ਲੱਗਾ, ਅੱਜ ਪ੍ਰੀਮੀਅਰ ਸੀਗਾ ਤੇ ਕੱਲ ਨੂੰ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗ ਜਾਣੀ ਆ ਤੇ ਬਹੁਤ ਫੈਮਿਲੀ ਵਾਲੀ ਫਿਲਮ ਆ ਤੇ ਬਹੁਤ ਜ਼ਿਆਦਾ ਐਂਟਰਟੇਨਿੰਗ ਆ, ਬਹੁਤ ਵਧੀਆ ਮੈਸੇਜ ਦਿੱਤਾ ਗਿਆ ਵਿੱਚ। ਸੋ ਸਾਰਿਆਂ ਨੂੰ ਵੇਖਣੀ ਚਾਹੀਦੀ, ਬਹੁਤ ਘੈਂਟ ਫਿਲਮ ਹੈ।
ਇਹ ਵੀ ਹੈ ਕਿ ਦੋਸਤਾਂ ਦੇ ਚੱਕਰ 'ਚ ਨਹੀਂ ਫਸਣਾ ਚਾਹੀਦਾ, ਮੰਨਦੇ ਹੋ?
ਹਾਂ, ਦੋਸਤਾਂ ਦੇ ਆਖੇ ਨਹੀਂ ਲੱਗਣਾ ਚਾਹੀਦਾ। ਦੋਸਤਾਂ ਦੇ ਮਗਰ ਲੱਗੋਗੇ, ਬਿਨਾਂ ਸੋਚੇ ਸਮਝੇ ਤੇ ਛਿੱਤਰ ਖਾਓਗੇ, ਤੁਸੀਂ ਵੇਖ ਹੀ ਲਿਆ ਅਸ਼ਰ। ਸੋ ਬਿਨਾਂ ਸੋਚੇ ਸਮਝੇ ਕੋਈ ਜ਼ਿੰਦਗੀ 'ਚ ਡਿਸੀਜਨ ਨਹੀਂ ਲੈਣਾ ਚਾਹੀਦਾ। ਸੋ ਮੈਂ ਲੈ ਬੈਠਾ ਫਿਲਮ 'ਚ ਬਿਨਾਂ ਸੋਚੇ ਡਿਸੀਜਨ, ਸਾਨੂੰ ਪਤਾ ਨਹੀਂ ਸੀਗਾ, ਦੋਸਤੀ ਨਿਭਾਉਣ ਦੇ ਚੱਕਰ 'ਚ ਸਾਰਾ ਕੁਝ ਹੋਇਆ।
ਇਮੋਸ਼ਨਲ ਬਹੁਤ ਕਰਦੀ ਹੈ ਵਿੱਚ ਵਿੱਚ।
ਹਾਂਜੀ, ਇਮੋਸ਼ਨਲ ਬਹੁਤ ਹੈ ਵਿੱਚ, ਇਮੋਸ਼ਨਸ ਬਹੁਤ ਵਧੀਆ ਤਰੀਕੇ ਨਾਲ ਰਕੇਸ਼ ਧਵਨ ਭਾਜੀ ਉਹਨਾਂ ਨੇ ਪਾਏ ਤੇ ਬਾਕੀ ਕਿਰਦਾਰ ਐਮੀ ਭਾਜੀ ਨੇ, Sonam Bajwa ਨੇ ਸਿਰਾ ਕਰਾਇਆ ਪਿਆ, ਹਨੀ ਮੱਟੂ ਭਾਜੀ ਉਹਨਾਂ, ਹਰਦੀਪ ਗਿੱਲ ਭਾਜੀ, ਸਾਰੇ ਹੀ ਜਿੰਨੇ ਵੀ ਕਿਰਦਾਰ ਸੀਗੇ ਸਿਰਾ ਕਰਾਇਆ ਪਿਆ ਸਾਰਿਆਂ ਨੇ, ਬਹੁਤ ਵਧੀਆ ਸੀਗਾ।
ਸੀਮਾ ਕੌਸ਼ਲ ਜੀ ਸਾਡੇ ਨਾਲ ਮੌਜੂਦ ਨੇ। ਮੈਮ, ਬਹੁਤ ਵਧੀਆ ਲੱਗਿਆ ਤੁਹਾਡਾ ਕੈਰੈਕਟਰ, ਜਿਹੜੀ ਤੁਸੀਂ ਹਰਿਆਣਵੀ ਬੋਲੀ ਨਾ, ਅੱਤ ਕਰਾਤੀ ਆ
Thank you ਜੀ, thank you so much. ਥੋੜੀ ਜੀ, ਹਾਂ।
ਥੋੜੀ। ਬਟ ਫਿਲਮ ਦੇ ਵਿੱਚ ਇਮੋਸ਼ਨਸ ਵੀ ਬਹੁਤ ਹੈ, ਹਾਸਾ ਵੀ ਬਹੁਤ ਹੈ। ਜਦੋਂ ਤੁਸੀਂ ਹੁਣ ਇੱਥੇ ਬੈਠ ਕੇ ਵੇਖ ਰਹੇ ਸੀ, ਸਾਡੀ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ ਥੋੜੇ ਥੋੜੇ। ਤੁਸੀਂ ਵੀ ਇਮੋਸ਼ਨਲ ਹੋਏ ਜਦੋਂ ਇਦਾਂ ਦੇ ਸੀਨ ਆਏ ਆ?
ਹਾਂ, ਜਦੋਂ ਇਮੋਸ਼ਨਲ ਸੀਨ ਆਉਂਦਾ ਹੈ ਤਾਂ ਨੈਚੁਰਲੀ ਵਧੀਆ ਲੱਗਦਾ ਹੈ। ਤੇ ਪਰ ਪੂਰੀ ਫਿਲਮ ਦੇਖ ਕੇ ਵੀ, ਅੱਜ ਪੂਰੀ ਫਿਲਮ ਦੇਖੀ ਹੈ, ਸਾਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਅਸੀਂ ਵੀ ਅੱਜ ਪਹਿਲੇ ਦਿਨ ਹੀ ਦੇਖੀ ਹੈ। ਮੈਨੂੰ ਤਾਂ ਸਿਰਫ ਆਪਣਾ ਆਪਣਾ ਹੀ ਟਰੈਕ ਪਤਾ ਸੀਗਾ ਤੇ ਆ ਜਿਹੜਾ ਇੰਨਾ ਲਾਫਟਰ ਹੈ, ਇਹ ਮੈਂ ਸੋਚਿਆ ਨਹੀਂ ਸੀ। ਇਹ ਮੇਰੇ ਲਈ ਵੀ ਸਰਪ੍ਰਾਈਜ਼ ਸੀ ਵੀ ਇੰਨਾ ਲਾਫਟਰ ਹੋਊਗਾ।
ਵੈਸੇ ਤੁਸੀਂ ਪੰਜਾਬੀ ਇੰਡਸਟਰੀ ਦੇ ਬਹੁਤ ਅੱਛੇ ਔਰ ਲੋਕੀ ਤੁਹਾਨੂੰ ਜਾਣਦੇ ਨਾਮੀ ਚਿਹਰੇ ਹੋ। ਉਸੇ ਤਰੀਕੇ ਨਾਲ ਬਹੁਤ ਸਾਰੇ ਹੋਰ ਪੰਜਾਬੀ ਆਰਟਿਸਟ ਵੀ ਹਮੇਸ਼ਾ ਅਕਸਰ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਬਟ ਇਸ ਵਾਰ ਨਵੇਂ ਫੇਸਿਸ ਵੀ ਦੇਖਣ ਨੂੰ ਮਿਲੇ, ਸੋ ਉਹ ਖੁਸ਼ੀ ਹੋਈ ਕਿ ਹਾਂ, ਅਸੀਂ ਪੰਜਾਬ ਦੇ ਵਿੱਚ ਜਿਹੜਾ ਹਰਿਆਣਾ ਦਾ ਟੈਲੈਂਟ ਆ ਉਹ ਵੀ ਵਿਖਾ ਰਹੇ ਹਾਂ।
ਬਿਲਕੁਲ, ਇੱਕ ਸਾਂਝ ਦਿਖਾਈ ਹੈ ਪੰਜਾਬ ਤੇ ਹਰਿਆਣਾ ਦੀ, ਬਹੁਤ ਵਧੀਆ ਲੱਗਿਆ ਹੈ। ਔਰ ਦੋਨਾਂ ਮਤਲਬ ਉਹਨਾਂ ਲੋਕਾਂ ਨੇ ਸਾਨੂੰ ਪਿਆਰ ਵੀ ਬਹੁਤ ਦਿੱਤਾ।
ਹੈਪੀ ਰਾਏ ਕੋਟੀ ਸਾਡੇ ਨਾਲ ਮੌਜੂਦ ਨੇ। ਹੈਪੀ, ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਨੂੰ ਇੰਨੇ ਚਿਰ ਬਾਅਦ ਮਿਲ ਕੇ, ਕਿਵੇਂ ਹੋ ਤੁਸੀਂ?
ਮੈਂ ਬਿਲਕੁਲ ਠੀਕ, ਤੁਸੀਂ ਸੁਣਾਓ ਕਿੱਦਾਂ ਜੀ?
ਬਸ ਆਲ ਗੁੱਡ। Kudi Haryane Val Di ਫਿਲਮ ਅੱਜ ਵੇਖਣ ਆਏ ਆਪਾਂ, ਅੱਜ ਪ੍ਰੀਮੀਅਰ ਹੈ, ਕਿਵੇਂ ਦੀ ਲੱਗੀ ਤੁਹਾਨੂੰ ਫਿਲਮ?
ਬਹੁਤ ਵਧੀਆ ਫਿਲਮ ਲੱਗੀ, ਮਤਲਬ ਇੱਕ ਐਦਾਂ ਹੀ ਨਹੀਂ ਮੈਂ ਕਹਿ ਰਿਹਾ ਕਿ ਵਧੀਆ ਲੱਗੀ, ਪਰ ਬਹੁਤ ਵਧੀਆ ਫਿਲਮ ਲੱਗੀ। ਹਾਂ, ਸੈਕਿੰਡ ਹਾਫ ਤਾਂ ਮਤਲਬ ਕਮਾਲ ਹੀ ਹੋ ਗਿਆ।
ਤੁਹਾਨੂੰ ਵੀ ਇਦਾਂ ਫੀਲ ਹੋਇਆ? ਮਤਲਬ ਆਬਵੀਅਸਲੀ ਜਦੋਂ ਹਾਸਾ ਆਊਗਾ ਤੇ ਬਹੁਤ ਜ਼ਿਆਦਾ ਹਾਸਾ ਆਉਂਦਾ ਹੈ, ਬਟ ਜਦੋਂ ਇਮੋਸ਼ਨਲ ਸੀਨ ਸੀਗੇ, ਜਿੱਦਾਂ ਕੁਸ਼ਤੀ ਨੂੰ ਲੈ ਕੇ ਹੈ ਨਾ ਜਾਂ ਫੈਮਿਲੀ ਨੂੰ ਲੈ ਕੇ, ਇਮੋਸ਼ਨਲ ਹੋਏ ਤੁਸੀਂ?
ਮੈਂ ਹਾਂਜੀ, ਮੈਂ ਤਾਂ ਮਤਲਬ ਪਹਿਲਾਂ ਹੱਸਿਆ ਵੀ ਬਹੁਤ ਅੱਜ, ਮੈਂ ਮਤਲਬ ਬਹੁਤ ਚਿਰ ਬਾਅਦ ਮੈਂ ਥੀਏਟਰ 'ਚ ਇੰਨਾ ਹੱਸਿਆ ਹਾਂ ਅੱਜ। ਹਾਂ, ਹੱਸਿਆ ਵੀ ਬਹੁਤ ਤੇ ਇਮੋਸ਼ਨਲ ਵੀ ਹੋਇਆ ਮੈਂ। ਜਿੱਥੇ ਜਿੱਥੇ ਉਹ ਯਸ਼ਪਾਲ ਜੀ ਦੇ ਸੀਨ ਸੀ, ਬੜੇ ਕਮਾਲ ਸੀ ਉਹਨਾਂ ਦੇ। ਹਾਂਜੀ,
ਯਸ਼ਪਾਲ ਜੀ ਦਾ ਜ਼ਿਕਰ ਹੋਇਆ, ਉਹਨਾਂ ਦੀ ਐਕਟਿੰਗ ਬਾ ਕਮਾਲ ਹੈ, ਹੈ ਨਾ? ਪੰਜਾਬੀ ਫਿਲਮਾਂ ਦੇ ਵਿੱਚ ਜਦੋਂ ਤੁਸੀਂ ਦੇਖਦੇ ਹੋ ਕਿ ਇੰਨੇ ਵਧੀਆ ਵਧੀਆ ਐਕਟਰਸ ਚਾਹੇ ਬਾਲੀਵੁੱਡ ਦੇ ਵਿੱਚ ਕੰਮ ਕਰਦੇ ਆ, ਚਾਹੇ ਸਾਊਥ ਦੇ ਵਿੱਚ, ਜਦੋਂ ਇੱਥੇ ਆ ਕੇ ਕੰਮ ਕਰਦੇ ਆ, ਕਿੰਨੀ ਖੁਸ਼ੀ ਹੁੰਦੀ ਕਿ ਸਾਡੇ ਸਿਨੇਮਾ ਦੀ ਕਿੰਨੀ ਗਰੋਥ ਹੋਈ।
ਬੜਾ ਵੱਡਾ ਹੋ ਰਿਹਾ ਜੀ ਸਿਨੇਮਾ, ਮਤਲਬ ਇਹ ਮੈਨੂੰ ਪੰਜਾਬੀ ਉੱਪਰ ਜਾ ਰਿਹਾ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ। ਪੰਜਾਬੀ ਫਿਲਮਾਂ ਪਹਿਲਾਂ ਤਾਂ ਜਦੋਂ ਕੈਰੀ ਔਨ ਜੱਟਾ 100 ਕਰੋੜ ਕਰਕੇ ਗਈ, ਕਿੱਡੀ ਵੱਡੀ ਲੱਗੀ ਕਿ ਯਾਰ ਅੱਛਾ ਅਸੀਂ 100 ਕਰੋੜ ਕਲੱਬ 'ਚ ਆ ਗਏ, ਹਨਾ। ਤੇ ਪੰਜਾਬੀ ਸਿਨੇਮਾ ਵੱਡਾ ਹੋ ਰਿਹਾ, ਤੇ ਮੈਨੂੰ ਲੱਗਦਾ ਹੁੰਦਾ ਕਿ ਸਾਰੇ ਆਰਟਿਸਟਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਕਿ ਆਪਣੀ ਇੰਡਸਟਰੀ ਵੱਡੀ ਹੋ ਰਹੀ ਹੈ, ਚਾਹੇ ਮਿਊਜ਼ਿਕ ਚਾਹੇ ਫਿਲਮ। ਮਤਲਬ ਮਿਊਜ਼ਿਕ ਇੰਡਸਟਰੀ ਤਾਂ ਖੈਰ ਸਾਡੀ ਪਹਿਲਾਂ ਹੀ ਬਹੁਤ ਵੱਡੀ ਹੈ, ਫਿਲਮ ਇੰਡਸਟਰੀ ਵੱਡੀ ਹੋ ਰਹੀ ਹੈ ਤਾਂ ਬਹੁਤ ਸਪੋਰਟ ਕਰਨੀ ਚਾਹੀਦੀ ਸਭ ਨੂੰ। ਹਾਂਜੀ,
ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਪਤਾ ਕੀ ਹੁੰਦੀ ਹੈ ਕਿ ਤੁਹਾਡੀ ਆਲਮੋਸਟ ਹਰ ਫਿਲਮ ਦੇ ਵਿੱਚ ਗੀਤ ਹੁੰਦੇ ਆ, ਹੈ ਨਾ? ਸੋ ਇਸ ਗਾਣੇ, ਇਸ ਫਿਲਮ ਦੇ ਮਿਊਜ਼ਿਕ ਬਾਰੇ ਜਾਨਣਾ ਚਾਹੂੰਗੀ, ਹੈ ਨਾ? ਜਿਹੜਾ ਅਸੀਂ ਗਾਣੇ ਵੇਖ ਰਹੇ ਸੀਗੇ, ਉਹ ਇਦਾਂ ਨਹੀਂ ਸੀ ਕਿ ਜਿੱਥੇ ਲੋੜ ਨਹੀਂ ਉੱਥੇ ਪਏ ਹੋਏ ਆ, ਕਿਉਂਕਿ ਹਰ ਸਿਚੁਏਸ਼ਨ ਦੇ ਹਿਸਾਬ ਨਾਲ ਗਾਣੇ ਸੀਗੇ। ਤੁਸੀਂ ਕਿੰਨੇ ਇੰਜੋਏ ਕੀਤੇ?
ਮੈਂ ਗਾਣੇ ਬਹੁਤ ਵਧੀਆ, ਮੈਂ ਤਾਂ ਸਗੋਂ ਮੈਨੂੰ ਡਰ ਸੀਗਾ ਕਿ ਯਾਰ ਵੀ ਠੀਕ ਰਹਿ ਜਾਣ ਗਾਣੇ, ਹਾਂ, ਕਿਉਂਕਿ ਇਹ ਹਰਿਆਣਵੀ ਪਹਿਲੀ ਵਾਰ ਮੈਂ ਕਰ ਰਿਹਾ ਸੀ ਮਿਕਸਚਰ ਜਿਹਾ ਹਰਿਆਣਵੀ ਦਾ, ਤੇ ਫਿਰ ਮੈਨੂੰ ਮਿਊਜ਼ਿਕ ਦਾ ਸੀ ਕਿਉਂਕਿ ਹਰਿਆਣੇ ਵਾਲਿਆਂ ਦਾ ਮਿਊਜ਼ਿਕ ਥੋੜ੍ਹਾ ਜਿਹਾ ਨਾ ਉਹ ਲਾਈਟ ਰੱਖਦੇ ਆਪਣੇ ਨਾਲੋਂ, ਆਪਾਂ ਮਤਲਬ ਬਹੁਤ ਮੇਨਟੇਨਡ ਮਿਊਜ਼ਿਕ ਹੁੰਦਾ ਆਪਣਾ ਮਿਕਸ, ਇਹ ਨਹੀਂ ਉਹਨਾਂ ਦਾ ਮਾੜਾ ਹੁੰਦਾ ਪਰ ਉਹਨਾਂ ਦਾ ਥੋੜ੍ਹਾ ਹਲਕਾ ਹੁੰਦਾ ਵੀ ਲਾਈਟ ਰੱਖਦੇ ਪਤਾ ਨਹੀਂ ਕਿਉਂ। ਤੇ ਫਿਰ ਇੱਕ ਦੋ ਗਾਣੇ ਦਾ ਟੱਚ ਉੱਦਾਂ ਦਾ ਵੀ ਸੀ, ਮੈਨੂੰ ਪਹਿਲਾਂ ਲੱਗਦਾ ਸੀ ਯਾਰ ਪਤਾ ਨਹੀਂ ਕਿਵੇਂ ਲੱਗ ਰਿਹਾ, ਪਰ ਉਹ ਫਿਲਮ 'ਚ ਵਧੀਆ ਲੱਗ ਰਿਹਾ।
ਲੱਗਿਆ ਕਿ ਚੈਲੰਜ ਆ ਗਿਆ ਇਸ ਵਾਰ ਤੇ?
ਚੈਲੰਜ ਸੀ ਮੈਨੂੰ ਬੜਾ, ਕਿਉਂਕਿ ਇਹ ਟਾਈਮ ਤੇ ਨਾ ਮੈਂ ਤਿੰਨ ਫਿਲਮਾਂ ਕਰ ਰਿਹਾ ਸੀ। ਜਦੋਂ Kudi Haryane Val Di ਚੱਲ ਰਹੀ ਸੀ ਉਦੋਂ ਹੀ ਅਸੀਂ ਅਰਦਾਸ ਦਾ ਮਿਊਜ਼ਿਕ ਵੀ ਨਾਲ ਨਾਲ ਕਰ ਰਹੇ ਸੀ, ਹਰਿਆਣੇ ਵੱਲ ਦੀ ਦਾ ਵੀ ਕਰ ਰਹੇ ਸੀ, ਇੱਕ ਫਿਲਮ ਸੱਸ ਕੁੱਟਣੀ 'ਚ ਗਾਣਾ ਸੀ ਇੱਕ ਉਹਦਾ ਕਰ ਰਹੇ ਸੀ। ਤੇ ਮੈਨੂੰ ਮਤਲਬ ਉਦੋਂ ਮੈਂ ਸ਼ਿਫਟਾਂ 'ਚ ਕੰਮ ਕਰ ਰਿਹਾ ਸੀ ਕਿ ਸਵੇਰੇ 3 ਘੰਟੇ ਉੱਧਰ, 3 ਘੰਟੇ ਉੱਧਰ, 3 ਘੰਟੇ ਉੱਧਰ, ਤੇ ਬੜਾ ਚੈਲੰਜ ਸੀ, ਪਰ ਮਹਾਰਾਜ ਨੇ ਇੱਜ਼ਤ ਰੱਖੀ।
ਬਿਲਕੁਲ ਇੱਜ਼ਤ ਰੱਖੀ। ਬਹੁਤ ਸੋਹਣਾ ਗਾਣਾ। ਅੱਛਾ, ਅਰਦਾਸ ਕਰਾਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜਾ ਥਰਡ ਪਾਰਟ ਬਣ ਰਿਹਾ ਹੈ, ਅਰਦਾਸ ਜਦੋਂ ਪਹਿਲੀ ਰਿਲੀਜ਼ ਹੋਈ ਸੀ, ਤੁਹਾਡੇ ਗੀਤ ਉਹ 'ਚ ਜਿਹੜੇ ਮਿਊਜ਼ਿਕ ਹੈ ਲੋਕਾਂ ਨੇ ਬਹੁਤ ਪਸੰਦ ਕੀਤੇ, ਹੈ ਨਾ? ਸੋ ਇਸ ਵਾਰ ਲੋਕਾਂ ਦੀ ਐਕਸਪੈਕਟੇਸ਼ਨ ਵੀ ਬਹੁਤ ਵਧੀ ਹੋਈ ਹੈ। ਅਰਦਾਸ 'ਚ ਜਿੱਦਾਂ ਦੇ ਗੀਤ ਸੀਗੇ, ਹੈ ਨਾ, ਉਹ ਮੈਨੂੰ ਲੱਗਦਾ ਕਿ ਜਿਹੜਾ ਸਬੱਬੀ ਜਿਹੜੇ ਗੀਤ ਹੈ ਜਾਂ ਰੱਬ ਵੱਲੋਂ ਹੀ ਇੱਕ ਤੁਹਾਨੂੰ ਬਖਸ਼ ਹੋ ਜਾਂਦੀ ਹੈ ਜਾਂ ਕਹਿ ਦਿੰਦੇ ਆ ਕਿ ਹਾਂ, ਉਹਦੇ ਵੱਲੋਂ ਆਮਦ ਹੋਈ ਹੈ ਤਾਂ ਲਿਖੇ ਗਏ ਆ। ਸੋ ਇਸ ਵਾਰ ਵੀ ਇਦਾਂ ਹੀ ਹੋਇਆ?
ਤੁਸੀਂ ਯਕੀਨ ਮੰਨਿਓ, ਮਤਲਬ ਅਰਦਾਸ, ਮੈਂ ਮੇਰੀ ਵਡਿਆਈ ਨਹੀਂ ਕਰ ਰਿਹਾ, ਮੈਂ ਮਤਲਬ ਮਹਾਰਾਜ ਦੀ ਬਖਸ਼ਿਸ਼ ਹੈ, ਉਹਨਾਂ ਨੇ ਦਿੱਤਾ। ਮੈਂ ਤੁਸੀਂ ਸੱਚ ਮੰਨਿਓ ਕਿ ਮੇਰਾ ਅੱਜ ਤੱਕ ਦਾ ਬੈਸਟ ਮਿਊਜ਼ਿਕ ਹੋਊਗਾ ਅਰਦਾਸ ਦਾ। ਮਤਲਬ ਮੈਂ ਬਹੁਤ ਘੱਟ ਮੈਂ ਆਪਣੇ ਆਪ ਤੋਂ ਸੈਟੀਸਫਾਈਡ ਹੁੰਦਾ ਹੀ ਨਹੀਂ। ਮੈਨੂੰ ਕਦੇ ਨਹੀਂ ਲੱਗਦਾ ਕਿ ਮੈਂ ਬਹੁਤ ਘੈਂਟ ਕੀਤਾ, ਮੈਨੂੰ ਕਦੇ ਵੀ ਨਹੀਂ ਲੱਗਦਾ। ਪਰ ਜਦੋਂ ਮੈਂ ਅਰਦਾਸ ਦੇ ਗਾਣੇ ਸੁਣਦਾ, ਮੈਨੂੰ ਇੰਨਾ ਚੰਗਾ ਲੱਗਦਾ। ਮੈਨੂੰ ਕੱਲ੍ਹ ਗਿੱਪੀ ਬਾਈ ਦਾ ਕਾਲ ਆਇਆ, ਕਹਿੰਦੇ ਬੰਬੇ ਉਹਨਾਂ ਨੇ ਅਜੇ ਦੇਵਗਨ ਸਰ ਉਹਨਾਂ ਨੇ ਫਿਲਮ ਦੇਖੀ ਹੋਣੀ ਹੈ, ਕਹਿੰਦੇ ਦੇਖ ਕੇ ਉਹਨਾਂ ਦਾ ਫੋਨ ਆਇਆ ਕਿ ਯਾਰ ਫਿਲਮ ਬੜੀ ਵਧੀਆ ਲੱਗੀ। ਕਹਿੰਦੇ ਫੋਨ ਕੱਟਿਆ ਗਿਆ। ਉਸ ਤੋਂ ਬਾਅਦ ਦੁਬਾਰਾ ਕਾਲ ਆਈ ਕਿ ਸਾਨੂੰ ਯਾਰ ਗਾਣੇ ਬਹੁਤ ਵਧੀਆ ਲੱਗੇ। ਤੇ ਫਿਰ ਮੈਨੂੰ ਜਦੋਂ ਗਿੱਪੀ ਬਾਈ ਨੇ ਕਿਹਾ, ਮੈਂ ਚਲੋ ਸ਼ੁਕਰ ਹੈ ਜੀ, ਫਿਰ ਠੀਕ ਹੈ।
ਤੁਸੀਂ ਸੋਚਦੇ ਹੁੰਦੇ ਆ ਜਦੋਂ ਕਦੋਂ ਮੇਰੀ ਸ਼ੁਰੂਆਤ ਹੋਈ ਸੀ ਤੇ ਅੱਜ ਕਿਸ ਮੁਕਾਮ ਤੇ ਆ, ਕਿੰਨਾ ਕੁ ਸ਼ੁਕਰਾਨਾ ਜਿਹੜਾ ਕਿ ਹਰ ਵੇਲੇ ਸ਼ੁਕਰਾਨਾ ਕਰਦੇ ਰਹਿੰਦੇ ਹੋ ਰੱਬ ਦਾ ਜੋ ਇਹ ਲਾਈਫ, ਜਿਹੜੀ ਜ਼ਿੰਦਗੀ ਮਿਲੀ ਹੈ? ਗੂਜ਼ਬੰਪ ਮੈਂ ਦੇਖ ਰਹੀ ਹਾਂ।
ਯਾ ਮੇਰੇ ਤਾਂ ਮੈਂ ਇਕੱਲਾ ਸ਼ੁਕਰ ਹੀ ਕਰਦਾ ਬਸ, ਕਿਉਂਕਿ ਮੈਂ ਆਪਣੇ ਆਪ ਨੂੰ ਮਤਲਬ ਕਦੇ ਐਡਾ ਸਮਝਿਆ ਹੀ ਨਹੀਂ ਵੀ ਯਾਰ ਮੈਂ ਕਰ ਰਿਹਾ, ਮੈਨੂੰ ਲੱਗਦਾ ਹੀ ਨਹੀਂ ਹੈ। ਮੈਨੂੰ ਲੱਗਦਾ ਵੀ ਜੇ ਮੈਂ ਕਰਦਾ ਹਾਂ ਤੇ ਮੈਂ ਕੁਝ ਵੀ ਕਰਾਂ, ਬਸ ਮੈਂ ਨਹੀਂ ਕਰ ਰਿਹਾ, ਇਹ ਮਹਾਰਾਜ ਕਰ ਰਹੇ ਨੇ, ਉਹੀ ਕਰਵਾ ਰਹੇ ਨੇ, ਮੇਰੇ ਆਪਣੇ ਵੱਸ ਦੀ ਗੱਲ ਨਹੀਂ ਹੈ ਜੀ।
ਕਿੰਨੀ ਸੈਟੀਸਫੈਕਟਰੀ ਹੈ ਇਹ ਲਾਈਫ? ਇੱਕ ਟਾਈਮ ਤੇ ਤੁਸੀਂ ਆਪਾਂ ਦੇਖ, ਮੈਂ ਥੋੜੇ ਟਾਈਮ ਪਹਿਲੇ ਤੁਹਾਡੀ ਦੇਖ ਰਹੀ ਸੀ ਸਨੈਪਚੈਟ, ਤੁਸੀਂ ਬਾਹਰ ਸ਼ੋਅ ਕਰ ਰਹੇ ਹੋ, ਹੈ ਨਾ? ਹੁਣ ਤੁਸੀਂ ਇੱਥੇ ਆ ਕੇ ਪ੍ਰੀਮੀਅਰਸ ਤੇ ਜਾਂ ਮਿਊਜ਼ਿਕ ਬਣਦਾ ਰਹਿੰਦਾ ਜਾਂ ਇੰਨੇ ਸੋਹਣੇ ਸੋਹਣੇ ਜਿਹੜੇ ਪ੍ਰੋਜੈਕਟਸ ਦੇ ਉਹਦਾ ਤੁਸੀਂ ਪਾਰਟ ਹੋ, ਸੋ ਕਿੰਨੀ ਖੁਸ਼ੀ ਹੁੰਦੀ ਕਿ ਯਾਰ ਇੱਕ ਪਾਸੇ ਮੈਂ ਆਪਣੇ ਉਹ ਕੰਮ ਕਰ ਰਿਹਾ, ਆਪਣਾ ਜਿਹੜਾ ਮੇਰਾ ਮਿਊਜ਼ਿਕ ਹੈ ਜਾਂ ਮੇਰੇ ਜਿਹੜੇ ਗੀਤ ਹੈ ਮੈਂ ਉਹ ਵੀ ਕਰ ਰਿਹਾ, ਲੋਕਾਂ ਨੂੰ ਐਂਟਰਟੇਨ ਵੀ ਕਰ ਰਿਹਾ, ਤੇ ਇੱਥੇ ਆ ਕੇ ਇੰਨੇ ਸੋਹਣੇ ਸੋਹਣੇ ਗੀਤ ਜਿਹੜੇ ਆ ਉਹ ਲੋਕਾਂ ਦੀ ਝੋਲੀ ਵੀ।
ਮੈਨੂੰ ਬਸ ਮੈਂ ਤਾਂ ਸ਼ੁਕਰ ਕਰਦਾ ਜੀ, ਮੈਂ ਤਾਂ ਕਿਉਂਕਿ ਮੈਂ ਵਿਹਲਾ ਨਹੀਂ ਰਹਿ ਸਕਦਾ, ਮਤਲਬ ਮੈਨੂੰ ਆਦਤ ਪੈ ਚੁੱਕੀ ਆ ਕਿ ਕਿਉਂਕਿ ਮੈਂ ਕੰਮ ਬਹੁਤ ਨਿੱਕੀ ਉਮਰ 'ਚ ਕਰਨ ਲੱਗ ਗਿਆ ਸੀ, ਮੈਂ ਘਰੇ ਨਹੀਂ ਬੈਠ ਸਕਦਾ। ਮੈਨੂੰ ਕੋਈ ਬੰਦਾ ਕਹੇ ਨਾ ਕਿ ਬੈਠੋ ਯਾਰ ਅੱਜ ਮੂਵੀ ਦੇਖਦੇ ਆ ਇੱਦਾਂ ਇੱਦਾਂ, ਮੈਂ ਨਹੀਂ ਰਹਿ ਸਕਦਾ। ਮਤਲਬ ਮੈਂ ਇੱਕ ਦਿਨ ਵੀ ਮੈਂ ਪੂਰਾ ਘਰੇ ਨਹੀਂ ਕੱਢ ਸਕਦਾ।
ਜਦੋਂ ਆਪਾਂ ਗੱਲ ਦੀ ਸ਼ੁਰੂਆਤ ਕੀਤੀ, ਤੁਸੀਂ ਕਿਹਾ ਕਿ ਮੈਂ ਬਹੁਤ ਚਿਰ ਬਾਅਦ ਹੱਸਿਆ ਹੈ ਨਾ ਇਸ ਫਿਲਮ ਨੂੰ ਵੇਖ ਕੇ। ਜਦੋਂ ਟਾਈਮ ਹੁੰਦਾ ਹੈ ਤੁਹਾਡੇ ਕੋਲ ਥੋੜਾ ਜਿਹਾ, ਉਸ ਵੇਲੇ ਕਿਹੜੀਆਂ ਕਿਸ ਜਨਰ ਦੀਆਂ ਫਿਲਮਾਂ ਵੇਖਣੀਆਂ ਪਸੰਦ ਕਰਦੇ ਹੋ?
ਮੈਨੂੰ ਸਾਰੀਆਂ ਵਧੀਆ ਲੱਗਦੀਆਂ। ਮੈਂ ਫੈਮਿਲੀ ਨਾਲ ਆਉਂਦਾ, ਮੈਂ ਘਰਦਿਆਂ ਨਾਲ ਆ ਜਾਂਦਾ ਹੁੰਦਾ। ਹੁਣੇ ਮੈਂ ਦੇਖ ਕੇ ਗਿਆ ਸੀਗਾ ਮਿਸਟਰ ਐਂਡ ਮਿਸਿਸ ਮਾਹੀ, ਥੋੜ੍ਹੇ ਦਿਨ ਪਹਿਲਾਂ ਘਰਦਿਆਂ ਨਾਲ ਦੇਖ ਕੇ ਗਿਆ ਸੀ। ਤਾਂ ਫਿਲਮਾਂ ਦੇਖਣ ਦਾ ਮੈਨੂੰ ਸ਼ੌਕ ਆ ਸ਼ੁਰੂ ਤੋਂ। ਮੈਂ ਮਤਲਬ ਮੋਸਟ ਆਫ the time ਜੇ ਮੈਂ ਕੁਝ ਨਹੀਂ ਕਰ ਰਿਹਾ ਤਾਂ ਮੈਂ ਮੂਵੀ ਦੇਖਣ ਆ ਰਿਹਾ ਥੀਏਟਰ 'ਚ ਬਸ।
ਅੱਜ ਕੱਲ੍ਹ ਇੱਕ ਨਾ ਬਹੁਤ ਗੱਲ ਚੱਲੀ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ, ਬਟ ਇਹ ਗੱਲ ਜ਼ਰੂਰ ਕਰਨਾ ਚਾਹੂੰਗੀ ਕਿ ਅੱਜ ਕੱਲ੍ਹ ਅਸੀਂ ਕਹਿੰਦੇ ਆ, ਬਹੁਤ ਆਰਟਿਸਟ ਵੀ ਗੱਲ ਕਰਦੇ, ਆਮ ਲੋਕ ਵੀ ਗੱਲ ਕਰਦੇ ਕਿ ਜੋ ਅਸੀਂ ਆਪਣੀ ਇੰਟਿਊਸ਼ਨਸ ਯੂਨੀਵਰਸ ਦੇ ਵਿੱਚ ਭੇਜਦੇ ਆ ਨਾ, ਉਹ ਸਾਡੇ ਜਿਹੜੀ ਚੀਜ਼ਾਂ ਉਹ ਜ਼ਰੂਰ ਪੂਰੀਆਂ ਹੁੰਦੀਆਂ, ਚਾਹੇ ਉਹ ਡੈਸਟੀਨੀ ਦੇ ਵਿੱਚ ਲਿਖੀਆਂ ਹੋਈਆਂ ਜਾਂ ਫਿਰ ਜੋ ਸਾਡੀ ਇੱਕ ਹੈਗਾ ਕਿ ਆਪਾਂ ਕਰਨਾ ਹੀ ਕਰਨਾ ਤਾਂ ਮਿਲਦਾ ਜ਼ਰੂਰ ਹੈ। ਤੁਸੀਂ ਇਹਨਾਂ ਚੀਜ਼ਾਂ 'ਚ ਬਿਲੀਵ?
ਮੈਂ 100% ਕਰਦਾ ਜੀ। ਤੁਸੀਂ ਯਕੀਨ ਮੰਨਿਓ, ਮੈਂ ਜਦੋਂ ਪਹਿਲਾਂ ਚੰਡੀਗੜ੍ਹ ਆਉਂਦਾ ਹੁੰਦਾ ਸੀ ਤੇ ਮੈਂ ਬੱਸ 'ਤੇ ਆਉਂਦਾ ਸੀ ਇੱਥੇ ਚੰਡੀਗੜ੍ਹ, ਮੈਂ ਬੱਸ 'ਤੇ ਜਾਂਦਾ ਵੀ ਮੈਂ ਇੱਦਾਂ ਹੀ ਫੀਲ ਕਰਦਾ ਹੁੰਦਾ ਸੀ ਵੀ ਮੈਂ ਨਾ ਇੱਕ ਬੜੀ ਲਗਜ਼ਰੀ ਜਿਹੀ ਕਾਰ ਆ, ਮੈਂ ਬੈਠਾ ਉਹਦੇ 'ਚ ਤੇ ਮੈਂ ਉਹਨੂੰ ਚਲਾ ਰਿਹਾ ਤੇ ਆਪ ਹੀ ਮੋੜ ਰਿਹਾ ਮੈਂ ਉਹਨੂੰ ਇੱਦਾਂ ਦਾ ਸਟੀਅਰਿੰਗ। ਮੈਂ ਐਕਚੁਅਲ 'ਚ ਫੀਲ ਕਰਦਾ ਸੀ ਮੈਂ ਤੇ ਉਸ ਤੋਂ ਬਹੁਤ ਉੱਪਰ ਹੋਇਆ ਜੋ ਵੀ ਹੈ। ਮਤਲਬ ਮੈਂ ਜੋ ਜੋ ਫੀਲ ਕਰਦਾ ਸੀ, ਮੈਂ ਹੁਣ ਵੀ ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਪਤਾ ਲੱਗ ਜਾਂਦੀਆਂ ਨੇ, ਬੜਾ ਇੰਟਿਊਸ਼ਨਸ ਹੋ ਜਾਂਦੀਆਂ ਨੇ ਤੇ ਮਤਲਬ ਇੰਟਿਊਸ਼ਨ ਚਲੋ ਵੱਖਰੀ ਚੀਜ਼ ਹੈ, ਪਰ ਮੈਂ ਜੋ ਜੋ ਮੈਨੀਫੈਸਟ ਕਰਦਾ ਸੀ ਉਹ ਸਭ ਹੋਇਆ।
ਮੰਨਦੇ ਹੋ ਕਿ ਮੈਨੀਫੈਸਟੇਸ਼ਨ?
101% ਮੰਨਦਾ ਜੀ ਮੈਂ। ਮਤਲਬ ਮੈਂ ਹਮੇਸ਼ਾ ਤਾਂ ਹੀ ਕਹਿੰਦਾ ਨਾ ਵੀ ਚੰਗਾ ਬੋਲੋ, ਚੰਗਾ ਸੁਣੋ, ਪੋਜ਼ਿਟਿਵ ਤਾਂ ਹੀ ਕਹਿੰਦੇ ਸੀ। ਉਹ ਸਿਆਣਿਆਂ ਨੇ ਪਹਿਲਾਂ ਗੱਲਾਂ ਕੀਤੀਆਂ ਹੋਈਆਂ ਸੀ, ਬਸ ਉਹਨਾਂ ਨੂੰ ਚਲੋ ਮੈਨੀਫੈਸਟ ਸ਼ਬਦ ਸ਼ਾਇਦ ਬਾਅਦ ਚ ਆ ਗਿਆ ਹੋਣਾ, ਹਾਂ, ਪਰ ਗੱਲਾਂ ਸਾਰੀਆਂ ਪੁਰਾਣੀਆਂ ਨੇ।
ਤੁਸੀਂ ਇਹਨਾਂ ਚੀਜ਼ਾਂ 'ਚ ਬਿਲੀਵ ਕਰਦੇ ਹੋ? ਕਈ ਲੋਕੀ ਕਹਿੰਦੇ ਕਿ ਆਪਣੇ ਕੰਮ ਦੇ ਨਾਲ ਜਿਹੜਾ ਹੈ ਨਾ ਅਸੀਂ ਲੋਕਾਂ ਨੂੰ ਦਿਖਾਵਾਂਗੇ ਅਸੀਂ ਕੀ ਕਰ ਰਹੇ ਹਾਂ, ਜਾਂ ਜ਼ਿਆਦਾ ਗੱਲਾਂ ਕਰਨ ਦੇ ਵਿੱਚ ਬਿਲੀਵ?
ਨਹੀਂ ਨਹੀਂ ਨਹੀਂ, ਕੰਮ ਤਾਂ ਕਰਨਾ ਹੀ ਪੈਣਾ, ਕੰਮ ਹੀ ਕਰਨਾ ਪੈਣਾ ਮਤਲਬ, ਪਰ ਤੁਹਾਨੂੰ ਸੁਪਨੇ ਦੇਖਣੇ ਪੈਣੇ ਆ। ਤੁਸੀਂ ਸੁਪਨੇ ਦੇਖੋਗੇ ਤੇ ਤੁਸੀਂ ਉਹ ਸੁਪਨੇ ਲਈ ਐਫਰਟ ਕਰੋਗੇ। ਸੁਪਨੇ ਦੇਖਣੇ ਬਹੁਤ ਜ਼ਰੂਰੀ ਹੈ।
ਇਸ ਵੇਲੇ ਕਿਹੜਾ ਸੁਪਨਾ ਚੱਲ ਰਿਹਾ ਹੈਪੀ ਦੇ, ਜਾਂ ਕੀ ਫੀਲ ਕਰ ਰਹੇ ਨੇ ਅੱਜਕੱਲ ਹੈਪੀ ਕਿ ਹਾਂ ਇਹ ਚੀਜ਼ ਜਿਹੜੀ ਹੈ ਅੱਗੇ ਹੋਏਗੀ ਲਾਈਫ ਦੇ ਵਿੱਚ?
ਬਸ ਮੈਂ ਮਿਹਨਤ ਹੀ ਕਰ ਰਿਹਾ ਜੀ। ਮੈਨੂੰ ਇਹ ਹੈ ਕਿ ਮੈਂ ਗਾਣੇ ਵੱਡੇ ਕਰਨੇ ਆ, ਆਪਣੇ ਮਿਊਜ਼ਿਕ ਤੇ ਕੰਮ ਕਰਨਾ ਹੋਰ, ਆਪਣੇ ਆਪ ਤੇ ਕੰਮ ਕਰਨਾ ਹੋਰ, ਬਸ ਮੈਂ ਇਹੀ ਆ ਜੀ, ਫਿਲਮਾਂ ਕਰਨੀਆਂ ਨੇ, ਮਤਲਬ ਇਹ ਸੋਚ ਰਿਹਾ ਬਸ।
ਬਾਲੀਵੁੱਡ ਦੇ ਲਈ ਕੁਝ ਹੈ?
ਬਾਲੀਵੁੱਡ ਲਈ ਬਸ ਉਹ ਵੀ ਸੋਚ ਰਿਹਾ ਨਾਲ ਨਾਲ। ਅਸਲ 'ਚ ਕੀ ਹੈ ਨਾ, ਮਹਾਰਾਜ ਦਇਆ ਨਾਲ ਇੱਧਰ ਬਹੁਤ ਬਿਜ਼ੀ ਆ, ਟੱਚਵੁੱਡ, ਹਾਂਜੀ, ਇੱਧਰ ਤੇ ਉਹ ਟਾਈਮ ਹੀ ਨਹੀਂ ਮਿਲ ਪਾ ਰਿਹਾ ਵੀ ਜੇ ਕਹੀਏ ਨਾ ਵੀ ਚਾਹ ਕੇ ਆ। ਹੁਣ ਮੈਨੂੰ ਕਿੰਨੀ ਵਾਰੀ ਧਰਮਾਂ ਤੋਂ ਕਾਲ ਆ ਗਈ ਗਾਣਿਆਂ ਲਈ, ਪਰ ਪਤਾ ਨਹੀਂ ਕਿਉਂ, ਮੈਂ ਨਹੀਂ ਕਹਿੰਦਾ ਵੀ ਮੈਂ ਚਾਹੁੰਦਾ ਮੈਂ ਕਰਾਂ, ਮਤਲਬ ਮੈਂ ਹਮੇਸ਼ਾ ਚਾਹੁੰਦਾ ਕਿ ਮੈਂ ਬਾਲੀਵੁੱਡ ਕਰਾਂ, ਮੈਂ ਬਾਲੀਵੁੱਡ ਕਰਾਂ, ਪਰ ਮਹਾਰਾਜ ਵੱਲੋਂ ਇੱਧਰ ਬਿਜ਼ੀ ਰੱਬ ਨੇ ਕੀਤਾ ਹੈ ਜੀ। ਪਰ ਇਹ ਵੀ ਚਲੋ ਚੰਗਾ, ਆਪਣਾ ਘਰ ਵੀ ਬਹੁਤ ਚੰਗਾ ਜੀ, ਸਭ ਤੋਂ ਜੜ੍ਹਾਂ ਤਾਂ ਇਹੀ ਨੇ।
ਬਿਲਕੁਲ, ਸਭ ਤੋਂ ਸੋਹਣਾ ਘਰ ਆਪਣਾ ਹੀ ਹੈ ਮੈਨੂੰ ਲੱਗਦਾ ਹੈ, ਔਰ ਆਪਣਾ ਮਿਊਜ਼ਿਕ ਵੀ ਬਹੁਤ ਗਰੋ ਕਰ ਰਿਹਾ ਹੈ। ਸੋ ਬਹੁਤ ਸਾਰੇ ਆਰਟਿਸਟ ਹੈ ਜਿਹੜੇ ਬਹੁਤ ਜ਼ਿਆਦਾ ਗਰੋ ਕਰ ਰਹੇ ਆ। ਅਸੀਂ ਜਿੱਥੇ ਪੰਜਾਬੀ ਨਹੀਂ ਕਦੀ ਸੋਚਦੇ ਹੋਣਗੇ, ਉੱਥੇ ਪੰਜਾਬੀ ਹੁਣ ਪਹੁੰਚ ਚੁੱਕੇ, ਚਾਹੇ ਦਿਲਜੀਤ ਉਹਨਾਂ ਦੀ ਬਦੌਲਤ ਪਹੁੰਚੇ ਹੈ। ਉਹਦੇ ਬਾਰੇ ਕਿ ਤੁਹਾਡੇ ਕੀ ਟੇਕ?
ਦਲਜੀਤ ਬਾਈ ਤਾਂ ਹੀ ਨੈਕਸਟ ਲੈਵਲ ਹੈ। ਬਾਈ ਨਾਲ ਜਿੰਨੀ ਵਾਰੀ ਵੀ ਗੱਲ ਹੋਈ ਹੈ, ਮੈਂ ਹੁਣ ਵੀ ਚਲੋ ਥੋੜੇ ਦਿਨ ਪਹਿਲਾਂ ਵੀ ਇਦਾਂ ਚਮਕੀਲੇ ਬਾਰੇ ਗੱਲ ਹੋਣ ਲੱਗੀ, ਕਿਉਂਕਿ ਚਮਕੀਲਾ ਜਦੋਂ ਸਾਈਨ ਕੀਤੀ ਸੀ, ਸਾਈਨ ਕਰਨੀ ਸੀ, ਉਦੋਂ ਅਸੀਂ ਇਕੱਠੇ ਸੀ ਤੇ ਉਹ ਬਾਈ ਸਗੋਂ ਡਰਦੇ ਸੀ, ਮੈਨੂੰ ਕਹਿੰਦੇ ਯਾਰ ਵੀ ਕਿਵੇਂ, ਮੈਂ ਕਿਹਾ ਬਾਈ ਕਰਨੀ ਚਾਹੀਦੀ ਹੈ ਤੁਹਾਨੂੰ। ਕਹਿੰਦੇ ਯਾਰ ਲੋਕ ਕੀ ਕਹਿਣਗੇ। ਮੇਰੇ ਫੋਨ 'ਚ ਹੁਣ ਵੀ ਮੈਸੇਜ ਆ, ਮੈਂ ਤੁਹਾਨੂੰ ਬਾਅਦ 'ਚ ਦਿਖਾ ਸਕਦਾ। ਕਹਿੰਦੇ, ਮੈਂ ਕਿਹਾ ਬਾਈ ਕਿਹੜੇ ਲੋਕ ਯਾਰ, ਕਿਉਂਕਿ ਲੋਕ ਤੁਹਾਡਾ ਚੰਗਾ ਵੀ ਯਾਦ ਨਹੀਂ ਰੱਖਦੇ ਤੇ ਮਾੜਾ ਵੀ ਨਹੀਂ ਰੱਖਦੇ। ਤੁਸੀਂ ਕੰਮ ਕਰੋ, ਵਧੀਆ ਕੰਮ ਕਰੋ। ਤੇ ਲੋਕਾਂ ਨੇ ਬੜਾ ਐਪਰੀਸ਼ੀਏਟ ਕੀਤਾ। ਚਮਕੀਲਾ ਆਈ, ਫਿਰ ਹੁਣ ਸ਼ੋਜ਼ ਐਡੇ ਵੱਡੇ ਵੱਡੇ ਸ਼ੋਜ਼ ਕਰ ਰਿਹਾ ਭਾਈ ਹੁਣੀ। ਮੈਂ ਅੱਜ ਤੋਂ 2 ਸਾਲ ਪਹਿਲਾਂ ਬਾਈ ਦਾ ਸ਼ੋਅ ਦੇਖਿਆ ਸੀ ਓਕਲੈਂਡ। ਮਤਲਬ ਮੈਂ ਬਹੁਤ ਘੱਟ ਲੋਕਾਂ ਦੇ ਮੈਂ ਸ਼ੋਅ ਦੇਖੇ ਸਿੰਗਰਸ ਦੇ, ਮੈਂ ਦਲਜੀਤ ਭਾਈ ਦਾ ਦੇਖਿਆ ਤੇ ਮੈਨੂੰ ਉਦੋਂ ਵੀ ਐਂ ਲੱਗਦਾ ਸੀ ਕਿ ਐਡਾ ਸ਼ੋਅ ਤਾਂ ਯਾਰ ਕੋਈ ਵੀ ਨਹੀਂ ਕਰ ਸਕਦਾ। ਹਾਂ, ਪਰ ਹੁਣ ਤਾਂ ਖਤਮ ਹੀ ਕਰਤਾ ਨਾ ਕੰਮ।
ਉਹਨੂੰ ਜਿਹੜੇ ਹਾਲੀਵੁੱਡ ਦੇ ਜਾਂ ਜਿਮੀ ਫਾਲਕਨ ਵਰਗੇ ਸ਼ੋਅ ਦੇ ਵਿੱਚ ਉਹਨਾਂ ਦਾ ਇੰਟਰਵਿਊ ਹੋਣ ਵਾਲਾ ਹੈ, ਸਭ ਤੋਂ ਖੁਸ਼ੀ ਵਾਲੀ ਗੱਲ।
ਯਾਰ 54 55 ਹਜ਼ਾਰ ਬੰਦਾ ਇਕੱਠਾ ਕਰਨਾ ਟਿਕਟਡ ਸ਼ੋਜ਼ ਦੇ ਉੱਪਰ, ਉਹ ਵੀ ਵੀਕ ਡੇਜ਼ 'ਚ, ਕਿਉਂਕਿ ਉੱਥੇ ਵੀਕਐਂਡ ਤੇ ਲੋਕ ਫਿਰ ਵੀ ਜਾ ਸਕਦੇ ਆ। ਵੀਕ ਡੇਜ਼ 'ਚ ਕਰਨਾ ਬਹੁਤ ਵੱਡੀ ਗੱਲ ਆ। ਤੁਮ ਸਾਰਿਆਂ ਨੂੰ ਪ੍ਰਾਊਡ ਫੀਲ ਹੋਣਾ ਚਾਹੀਦਾ ਦਲਜੀਤ ਬਾਈ ਤੇ।
ਸਾਨੂੰ ਉਹਨਾਂ ਤੇ ਵੀ ਪ੍ਰਾਊਡ ਹੈ, ਸਾਨੂੰ ਤੁਹਾਡੇ ਤੇ ਵੀ ਪ੍ਰਾਊਡ ਹੈ, ਸਾਨੂੰ ਸਾਡੇ ਸਿਨੇਮਾ ਤੇ ਪ੍ਰਾਊਡ ਹੈ ਕਿ ਇੰਨਾ ਗਰੋ ਕਰ ਰਿਹਾ। Thank you so much Happy, ਸਾਨੂੰ ਸਮਾਂ।
Thank you so much, thank you.
Very good. I will rate it comedy.
ਬਹੁਤ ਵਧੀਆ ਜੀ।
ਬਹੁਤ ਸੋਹਣਾ, ਟੋਟਲੀ ਅਲੱਗ। ਹਰਿਆਣੇ ਪੰਜਾਬ ਦਾ ਰਿਸ਼ਤਾ ਵਧੀਆ ਜੋੜਦਾ।
ਬਹੁਤ ਵਧੀਆ, ਬਹੁਤ ਵਧੀਆ ਕਨਸੈਪਟ। ਰਕੇਸ਼ ਸ਼ਰਮਾ ਦੀ ਹਰ ਇੱਕ ਵੱਖਰੀ ਗੱਲ ਹੈ, ਹਰ ਵਾਰੀ ਡਿਫਰੈਂਟ ਕਨਸੈਪਟ ਲੈ ਕੇ ਆਉਂਦੇ ਆ। ਪਹਿਲਾਂ ਐਜਾ ਮੈਕਸੀਕੋ ਲੈ ਕੇ ਆਏ ਸੀ, ਹੁਣ ਆ ਲੈ ਕੇ ਆਏ ਆ। ਬਹੁਤ ਵਧੀਆ ਕਨਸੈਪਟ ਹੈ, ਡਿਫਰੈਂਟ।
ਜਿਹੜੇ ਇੱਕ ਇਮੋਸ਼ਨ ਸੀਗੇ, ਜਿਹੜੇ ਪਹਿਲਵਾਨੀ ਨੂੰ ਲੈ ਕੇ ਜੁੜੇ ਹੋਏ ਸੀਗੇ, ਉਹਨਾਂ ਬਾਰੇ?
ਬਹੁਤ ਅੱਛਾ ਚੱਕਿਆ ਗਿਆ ਕੋਈ ਮੁੱਦਾ ਹੈ ਕਿ ਦੇਖੋ ਜਿਹੜੀ ਇਹ ਖੇਡ ਹੈ, ਆਪਣੀ ਨੈਸ਼ਨਲ ਖੇਡ ਦੁਨੀਆ ਦੀ ਬੜੀ ਪੁਰਾਣੀ ਖੇਡ ਹੈ, ਇਹਨੂੰ ਲੈ ਕੇ ਵੀ ਇੱਕ ਉਹਨਾਂ ਨੇ ਬੜਾ ਅੱਛਾ ਮੁੱਦਾ ਚੱਕਿਆ ਕਿ ਇਹਨੂੰ ਵੀ ਲੈ ਕੇ ਆਉਣਾ ਚਾਹੀਦਾ ਅੱਗੇ।
ਪਹਿਲੀ ਵਾਰ ਇਦਾਂ ਹੋਇਆ ਪੰਜਾਬੀ ਫਿਲਮ ਜਿਹੜੀ ਜੀ ਹਰਿਆਣੇ ਦੀ ਗੱਲ ਕੀਤੀ ਤੇ ਉਹਦੇ ਵਿੱਚ
ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਲੱਗਿਆ ਜੀ। ਭਰਾ ਭਰਾ ਨੇ ਦੋਵੇਂ ਇਕੱਠੇ ਹੋ ਗਏ ਜੀ ਅੱਜ, ਫਿਰ ਵਧੀਆ ਲੱਗਾ ਮੈਨੂੰ, ਬਹੁਤ ਵਧੀਆ ਲੱਗਾ ਮੈਨੂੰ। Thank you, thank you.
बहुत बढ़िया जी, बहुत बढ़िया, बहुत बढ़िया।
भाई, घनी अच्छी फिल्म है, घनी अच्छी फिल्म।
ਤੁਹਾਨੂੰ ਫਿਲਮ ਕਿਵੇਂ ਲੱਗੀ? ਤੁਹਾਡੇ ਘਰ ਸੋ ਤੁਹਾਡਾ ਕਰੈਕਟਰ ਕਿਹਨਾਂ ਦਾ ਕਰੈਕਟਰ ਸੀਗਾ?
हाँ जी।
ਜਾਣਨਾ ਚਾਹਾਂਗੇ ਕਿ ਕਿੰਨੀ ਖੁਸ਼ੀ ਹੋਈ ਆਪਣਾ ਘਰ ਵੇਖ ਕੇ ਫਿਲਮ ਦੇ ਵਿੱਚ।
बहुत खुशी हुई जी हमें।
ਦੱਸੋ ਕਿਹੜੇ ਲੇਡੀ ਸੀਗੇ ਜਿਨ੍ਹਾਂ ਨੇ Ammy Virk ਨਾਲ ਫੋਟੋ ਕਰਾਣੀ ਤੇ ਘੁੰਡ ਕੱਢਿਆ ਹੋਇਆ ਸੀਗਾ, ਬਟ ਜਦੋਂ ਆਪਣੇ ਬਾਬਾ ਜੀ ਨੂੰ ਕਿਹਾ ਕਿ ਤੁਸੀਂ ਕਪੜਾ ਲੈ ਲਓ?
वो नहीं है जी यहाँ पे, वो तो गांव से ही थी कोई।
ਆਪਣਾ ਆਪਣਾ ਜਦੋਂ ਤੁਸੀਂ ਘਰ ਵੇਖਣ ਦੇ ਸੀ, ਤੁਹਾਡੇ ਘਰੋਂ ਵੀ ਕੋਈ ਜਿਹੜਾ ਫਿਲਮ ਦੇ ਵਿੱਚ ਸ਼ੂਟ ਕੀਤਾ ਹੈ ਤੇ ਉਹ ਖੁਸ਼ੀ ਹੁੰਦੀ ਸੀ ਆਪਣੇ ਰਿਸ਼ਤੇਦਾਰਾਂ ਨੂੰ ਹੀ ਦੇਖ
हाँ जी, हाँ जी, हम उन्हीं को देख रहे थे, अपने परिवार वालों को ही देख रहे थे।
ਔਰ ਆਪਣੇ ਪਿੰਡ ਦਾ ਅਖਾੜਾ ਵੇਖ ਕੇ, ਪਿੰਡ ਦੇ ਜਿਹੜੀ ਗਲੀਆਂ ਵੇਖ ਕੇ ਕਿਵੇਂ ਦਾ ਲੱਗਿਆ?
बहुत बढ़िया लगा जी, thank you जी।
बहुत अच्छी लगी जी। हाँ जी, बहुत अच्छी, हमारे घर पर ही बनी थी।
ਕਿਵੇਂ ਦਾ ਲੱਗਿਆ? ਤੁਸੀਂ ਵਿੱਚ ਸੀਗੇ ਕਿ ਇੱਕ ਦੋ ਸੀਨ ਦੇ ਵਿੱਚ ਆਏ ਹੋ ਕਿ ਨਹੀਂ?
नहीं, बहुत अच्छे सीन हमारे थे जो वो आए नहीं, दो चार सीन कटे हुए हैं।
ਤੇ ਜਦੋਂ ਸ਼ੂਟ ਹੋ ਰਿਹਾ ਸੀਗਾ ਘਰ ਦੇ ਵਿੱਚ, ਉਦੋਂ ਕਿੰਨਾ ਦਾ ਮਾਹੌਲ ਬਣਿਆ ਸੀ?
बहुत अच्छी लगी, बहुत अच्छा है जी। हाँ जी।
ਆਪਣਾ ਤੁਹਾਡੇ ਕੱਪੜੇ ਪੂਰੇ ਜਿਹੜੇ ਹਰਿਆਣਵੀ ਪਾਏ ਹੋਏ ਐ ਸੋਨਮ ਨੇ, ਹੈ ਨਾ, ਉਹ ਕਿਵੇਂ ਦਾ, ਕਿੰਨੀ ਖੁਸ਼ੀ ਹੁੰਦੀ ਸੀ?
बहुत अच्छी लगी सोनम हमारे हरियाणा वाले कपड़ों में, बहुत अच्छी बोली भी ठीक है, ठीक है, अच्छी लगी, अच्छी लगी।
एक नंबर की बनी जी।
ਇੱਕ ਨੰਬਰ ਲੱਗੀ। ਗਾਣੇ ਕਿਵੇਂ ਦੇ ਲੱਗੇ ਐ?
जम्मू मस्त जी, गाने तो जी फेमस है जी।
ਸੀਟੀਆਂ ਬਹੁਤ ਵੱਜਣ ਦੀਆਂ ਸੀ, ਅਸੀਂ ਵੇਖਣ ਦੇ ਸੀ, ਹੈ ਨਾ। ਜ਼ਿਆਦਾ ਸਭ ਤੋਂ ਵਧੀਆ ਸੀਨ ਜਾਂ ਸਭ ਤੋਂ ਇਮੋਸ਼ਨਲ ਕਰਨ ਵਾਲਾ ਸੀਨ ਕਿਹੜਾ ਲੱਗਿਆ ਤੁਹਾਨੂੰ?
हमें तो पूरा एंजॉय आया जी, इमोशनल का पता ही नहीं चला।
ਤੁਸੀਂ ਜਾਂਦੇ ਹੋ ਵੈਸੇ ਅਖਾੜਾ ਜਦੋਂ ਹੁੰਦੇ, ਦੰਗਲ ਹੁੰਦੇ, ਵੇਖਣ ਜਾਂਦੇ ਹੋ ਕਿ ਬੰਦੇ ਜਾਂਦੇ ਘਰ ਦੇ?
हाँ। नहीं जी, सब मस्त थे।